ਕੈਨੇਡਾ ਜਾਣ ਦੇ ਇੱਛੁਕ ਲੋਕਾਂ ਨੂੰ ਵੱਡਾ ਝਟਕਾ ਲੱਗਿਆ ਅਤੇ ਕਿਤੇ ਨਾ ਕਿਤੇ ਆਉਣ ਵਾਲੇ ਦਿਨਾਂ 'ਚ ਵੱਡੇ ਸਮੱਸਿਆ ਦਾ ਸਾਹਮਣਾ ਕਰਨਾ ਪੈ ਸਕਦਾ। ਦੱਸ ਦਈਏ ਕਿ ਕੈਨੇਡਾ ਵਿੱਚ ਵੱਡੀ ਜਿਹੜੀ ਆ ਸਮੱਸਿਆ ਖੜ੍ਹੀ ਹੋ ਗਈ ਹੈ, ਤਾਂ ਏਅਰ ਕੈਨੇਡਾ ਵੱਲੋਂ ਜਿਹੜੇ ਆ ਫਲਾਈਟਸ ਉਹ ਰੱਦ ਕਰ ਦਿੱਤੇ ਗਏ ਨੇ ਤੇ ਫਲਾਈਟਾਂ ਰੱਦ ਹੋਣ ਕਾਰਨ ਕਾਫੀ ਜਿਹੜੀ ਆ ਇੱਥੇ ਭਗਦੜ ਜਿਹੜੀ ਹੈ ਲੋਕਾਂ ਵਿੱਚ ਮੱਚਦੀ ਨਜ਼ਰ ਆ ਰਹੀ ਹੈ। ਤੇ ਉੱਥੇ ਹੀ ਬਹੁਤ ਸਾਰੇ ਉਹ ਲੋਕ ਵੀ ਨੇ ਜਿਹੜੇ ਕਿ ਹਮੇਸ਼ਾ ਜਿਹੜੇ ਯਾਤਰਾ ਕਰਦੇ ਆ ਹਵਾਈ ਯਾਤਰਾ ਰਾਹੀਂ। ਤਾਂ ਖਾਸ ਕਰਕੇ ਜੇਕਰ ਪੰਜਾਬੀਆਂ ਦੀ ਵੀ ਗੱਲ ਕਰੀਏ ਤਾਂ ਬਹੁਤ ਸਾਰੇ ਪੰਜਾਬੀ ਜਿਹੜੇ ਆ ਉਹ ਵਿਦੇਸ਼, ਅਮਰੀਕਾ, ਕੈਨੇਡਾ ਵਰਗੇ ਦੇਸ਼ਾਂ ਵਿੱਚ ਜਾਣਾ ਜ਼ਿਆਦਾ ਚੰਗਾ ਸਮਝਦੇ ਆ। ਖਾਸ ਕਰਕੇ ਕੈਨੇਡਾ ਨੂੰ ਬਹੁਤ ਸਾਰਾ ਮਿੰਨੀ ਪੰਜਾਬ ਵੀ ਮੰਨਿਆ ਜਾਂਦਾ ਹੈ। ਤੇ ਅਜਿਹੇ ਵਿੱਚ ਹੁਣ ਏਅਰ ਕੈਨੇਡਾ ਅਤੇ ਏਅਰ ਕੈਨੇਡਾ ਰੂਜ਼ ਨੇ ਆਪਣੀਆਂ ਸਾਰੀਆਂ ਉਡਾਨਾਂ ਨੂੰ ਮੁਅੱਤਲ ਕਰ ਦਿੱਤਾ ਹੈ, ਜਿਸ ਦੇ ਚੱਲਦਿਆਂ ਕਾਫੀ ਜਿਹੜੇ ਆ ਲੋਕਾਂ ਵਿੱਚ ਹੁਣ ਸਹਿਮ ਦਾ ਮਾਹੌਲ ਬਣਿਆ ਹੋਇਆ ਤੇ ਕਾਫੀ ਜਿਹੜੇ ਆ ਇੱਥੇ ਸਮੱਸਿਆ ਖੜ੍ਹੀ ਹੋ ਚੁੱਕੀ ਹੈ। ਤਾਂ ਦੱਸ ਦਈਏ ਕਿ ਇਹ ਆਪਣੀਆਂ ਮੰਗਾਂ ਨੂੰ ਲੈ ਕੇ ਜਿਹੜੇ ਆ ਹੜਤਾਲ ਤੇ ਗਏ ਨੇ ਕਰਮਚਾਰੀ। ਤਾਂ ਦੱਸ ਦਈਏ ਕਿ ਏਅਰ ਕੈਨੇਡਾ ਤੇ ਏਅਰ ਕੈਨੇਡਾ ਰੂਜ਼ ਨੇ ਆਪਣੀਆਂ ਸਾਰੀਆਂ ਉਡਾਨਾਂ ਰੱਦ ਕਰ ਦਿੱਤੀਆਂ ਨੇ, ਕਿਉਂਕਿ CUPE ਨੂੰ EP union ਵੱਲੋਂ ਨੁਮਾਇੰਦਗੀ ਵਾਲੇ 10,000 ਫਲਾਈਟ ਅਟੈਂਡੈਂਟਸ ਨੇ ਹੜਤਾਲ ਸ਼ੁਰੂ ਕਰ ਦਿੱਤੀ ਹੈ। ਇਹ ਹੜਤਾਲ 16 ਅਗਸਤ 2025 ਨੂੰ ਸਵੇਰੇ ਸ਼ੁਰੂ ਹੋਈ ਹੈ ਅਤੇ ਹਜ਼ਾਰਾਂ ਯਾਤਰੀਆਂ ਨੂੰ ਪ੍ਰਭਾਵਿਤ ਕਰ ਰਹੀ ਹੈ, ਜਿਸ ਦੇ ਚੱਲਦਿਆਂ ਹੁਣ ਇੱਥੇ ਲੋਕ ਕਾਫੀ ਜਿਹੜੇ ਆ ਚਿੰਤਾ ਵਿੱਚ ਨਜ਼ਰ ਆ ਰਹੇ ਨੇ ਕਿ ਕਿਸ ਤਰੀਕੇ ਨਾਲ ਅਸੀਂ ਸਫ਼ਰ ਕਰੀਏ। ਵੀਰਵਾਰ ਸ਼ਾਮ ਤੱਕ ਏਅਰ ਕੈਨੇਡਾ ਨੇ 623 ਉਡਾਨਾਂ ਰੱਦ ਕਰ ਦਿੱਤੀਆਂ ਸਨ, ਜਿਸ ਨਾਲ 1 ਲੱਖ ਤੋਂ ਵੱਧ ਯਾਤਰੀ ਪ੍ਰਭਾਵਿਤ ਹੋਏ ਨੇ। ਏਅਰਲਾਈਨ ਰੋਜ਼ਾਨਾ ਲਗਭਗ 1,30,000 ਯਾਤਰੀਆਂ ਨੂੰ ਪ੍ਰਭਾਵਿਤ ਕਰਨ ਵਾਲੀ ਸਥਿਤੀ ਵਿੱਚ ਹੈ ਅਤੇ ਇਹ ਕੰਪਨੀ 64 ਦੇਸ਼ਾਂ ਵਿੱਚ 259 ਵਿਮਾਨਾਂ ਨਾਲ ਕੰਮ ਕਰਦੀ ਹੈ। ਯੂਨੀਅਨ ਨੇ ਤਨਖਾਹ ਵਧਾਉਣ ਲਈ 99.7% ਦੀ ਵੋਟ ਨਾਲ ਹੜਤਾਲ ਨੂੰ ਮਨਜ਼ੂਰੀ ਦਿੱਤੀ ਸੀ, ਜਿਸ ਦੇ ਚੱਲਦਿਆਂ ਬੀਤੇ ਦਿਨ ਇਹ ਪਹਿਲਾਂ ਚੇਤਾਵਨੀ ਦਿੱਤੀ ਜਾਂਦੀ ਹੈ ਤੇ ਹੁਣ ਹੜਤਾਲ ਆ ਜਿਹੜੀ ਸ਼ੁਰੂ ਕਰ ਦਿੱਤੀ ਗਈ ਹੈ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਬਹੁਤ ਸਾਰੇ ਲੋਕ ਕੈਨੇਡਾ ਜਾਣਾ ਚਾਹੁੰਦੇ ਨੇ, ਪਰ ਕੈਨੇਡਾ ਵਿੱਚ ਵੱਡੀ ਜਿਹੜੀ ਆ ਬਿਪਤਾ, ਵੱਡੀ ਚਿੰਤਾ ਜਿਹੜੀ ਆ ਪੈਦਾ ਹੋ ਗਈ ਹੈ ਲੋਕਾਂ ਨੂੰ, ਕਿਉਂਕਿ ਇੱਥੇ ਬਹੁਤ ਸਾਰੀਆਂ ਫਲਾਈਟਸ ਨੇ ਉਹ ਰੱਦ ਕਰ ਦਿੱਤੀਆਂ ਗਈਆਂ ਨੇ, ਜਿਸ ਦੇ ਚੱਲਦਿਆਂ ਲੋਕ ਕਾਫੀ ਜਿਹੜੇ ਆ ਚਿੰਤਾ 'ਚ ਨਜ਼ਰ ਆ ਰਹੇ ਆ। ਦੱਸ ਦਈਏ ਕਿ ਏਅਰ ਕੈਨੇਡਾ ਦੇ ਫਲਾਈਟ ਅਟੈਂਡੈਂਟਸ ਨੇ ਆਖਰੀ ਵਾਰ 1985 ਵਿੱਚ 6 ਹਫ਼ਤਿਆਂ ਦੀ ਹੜਤਾਲ ਕੀਤੀ ਸੀ, ਜੋ ਅਕਤੂਬਰ ਵਿੱਚ ਸਮਝੌਤੇ ਨਾਲ ਖਤਮ ਹੋਈ ਸੀ। 2011 ਵਿੱਚ ਵੀ ਇਸੇ ਤਰੀਕੇ ਨਾਲ CUPE ਨੇ ਹੜਤਾਲ ਨੋਟਿਸ ਜਾਰੀ ਕੀਤਾ ਸੀ, ਪਰ ਇਸ ਨੂੰ ਵਾਪਸ ਲੈ ਲਿਆ ਅਤੇ ਸਰਕਾਰ ਨੇ ਵਾਪਸੀ ਕਾਨੂੰਨ ਲਾਗੂ ਕੀਤਾ ਹੈ। 2011 ਅਤੇ 2012 ਵਿੱਚ ਪਾਇਲਟਸ ਅਤੇ ਫਲਾਈਟਸ ਅਟੈਂਡੈਂਟਸ ਅਤੇ ਗਰਾਊਂਡ ਸਟਾਫ ਨਾਲ ਲੇਬਰ ਵਿਵਾਦ ਹੋਏ ਸਨ। ਹਾਲ ਹੀ ਵਿੱਚ 2024 ਵਿੱਚ ਪਾਇਲਟਸ ਨੇ ਹੜਤਾਲ ਦੀ ਧਮਕੀ ਦਿੱਤੀ, ਪਰ ਸੈਟਲਮੈਂਟ ਹੋ ਗਿਆ, ਜਿਸ ਦੇ ਚੱਲਦਿਆਂ ਉਹਨਾਂ ਵੱਲੋਂ ਹੜਤਾਲ ਜਿਹੜੀ ਨਹੀਂ ਕੀਤੀ ਗਈ। ਪਰ ਬਹੁਤ ਸਾਰੇ ਕਰਮਚਾਰੀ ਆ ਜਿਹੜੇ ਉਹ ਹੜਤਾਲ ਤੇ ਚਲੇ ਗਏ ਨੇ, ਜਿਹੜੇ ਕਿ ਫਲਾਈਟ ਅਟੈਂਡੈਂਟਸ ਨੇ, ਅਤੇ ਉਹਨਾਂ ਵੱਲੋਂ ਜਿਹੜੀ ਹੜਤਾਲ ਸ਼ੁਰੂ ਕਰ ਦਿੱਤੀ ਗਈ ਹੈ। ਤਾਂ ਫਲਾਈਟ ਅਟੈਂਡੈਂਟਸ ਵੱਲੋਂ ਜਿਹੜੀ ਹੈ ਹੜਤਾਲ ਸ਼ੁਰੂ ਕੀਤੀ ਗਈ ਹੈ ਤੇ ਉਧਰ ਪ੍ਰਧਾਨ ਮੰਤਰੀ ਮਾਰਕ ਕਾਰਨੀ ਵੀ ਦੱਸ ਰਹੇ, ਜਾਣਕਾਰੀ ਮਿਲ ਰਹੀ ਹੈ ਕਿ ਉਹਨਾਂ ਨੇ ਵੀ ਅਪੀਲ ਕੀਤੀ ਹੈ ਕਿ ਜਲਦੀ ਇਹ ਜਿਹੜੀ ਹੜਤਾਲ ਆ ਵਾਪਸ ਲਈ ਜਾਵੇ। ਪਰ ਉਧਰ ਜੇਕਰ ਦੇਖਿਆ ਜਾਵੇ ਕਿ ਯਾਤਰੀ ਵੀ ਵੱਡੀ ਚਿੰਤਾ 'ਚ ਜਿਹੜੇ ਆ ਪੈਂਦੇ ਨਜ਼ਰ ਆ ਰਹੇ ਆ। ਯਾਤਰੀਆਂ ਨੂੰ ਰਿਫੰਡ ਨੂੰ ਨਾ ਮੰਨ ਕੇ ਮੁੜ ਬੁਕਿੰਗ ਜਾਂ ਮੁਆਵਜ਼ੇ ਦੀ ਮੰਗ ਕਰਨੀ ਚਾਹੀਦੀ ਹੈ। ਇਹ ਇੱਕ ਵੱਡੀ ਮੰਗ ਹੈ ਜਿਹੜੀ ਉਹ ਯਾਤਰੀਆਂ 'ਚ ਉੱਠ ਰਹੀ ਹੈ। ਏਅਰ ਕੈਨੇਡਾ ਨੇ ਯਾਤਰੀਆਂ ਨੂੰ ਅਲਟਰਨੇਟਿਵ ਏਅਰਲਾਈਨਾਂ ਤੇ ਬੁੱਕ ਕਰਨ ਦੀ ਸਲਾਹ ਦਿੱਤੀ ਹੈ। ਇਹ ਹੜਤਾਲ ਅੰਤਰਰਾਸ਼ਟਰੀ ਯਾਤਰਾ ਨੂੰ ਵੀ ਪ੍ਰਭਾਵਿਤ ਕਰ ਰਹੀ ਹੈ। ਇਸ ਲਈ ਯਾਤਰੀ ਆਪਣੀਆਂ ਉਡਾਨਾਂ ਦੀ ਸਥਿਤੀ ਨੂੰ ਚੈੱਕ ਕਰਨ ਦੇ ਅਤੇ ਯਾਤਰਾ ਬੀਮੇ ਦਾ ਲਾਭ ਲੈਣ। ਤਾਂ ਉਹ ਲੋਕ ਜ਼ਰੂਰ ਸਤਰਕ ਰਹਿਣ ਜਿਹੜੇ ਕਿ ਕੈਨੇਡਾ ਜਾਣਾ ਚਾਹੁੰਦੇ ਆ ਤੇ ਕੈਨੇਡਾ ਤੋਂ ਬਹੁਤ ਸਾਰੇ ਅੱਗੇ ਜਿਹੜੇ ਆ ਅੰਤਰਰਾਸ਼ਟਰੀ ਫਲਾਈਟਸ ਜਿਹੜੇ ਆ ਵਰਤੋਂ ਕਰਨਾ ਚਾਹੁੰਦੇ ਆ ਜਾਂ ਅੰਤਰਰਾਸ਼ਟਰੀ ਫਲਾਈਟ ਰਾਹੀਂ ਵੱਖ-ਵੱਖ ਦੇਸ਼ਾਂ ਵਿੱਚ ਜਾਣਾ ਚਾਹੁੰਦੇ ਆ, ਤਾਂ ਉਹ ਜ਼ਰੂਰ ਲੋਕ ਧਿਆਨ ਦੇਣ ਕਿ ਵੱਡੀ ਹੜਤਾਲ ਆ ਜਿਹੜੀ ਕੈਨੇਡਾ ਵਿੱਚ ਸ਼ੁਰੂ ਹੋ ਚੁੱਕੀ ਹੈ ਤੇ ਹੁਣ ਏਅਰ ਕੈਨੇਡਾ ਫਲਾਈਟਸ ਵੱਲੋਂ ਜਿਹੜੇ ਆ ਉਹ ਬਾਹਰ ਜਿਹੜੇ ਫਲਾਈਟ ਅਟੈਂਡੈਂਟਸ ਨੇ ਉਹਨਾਂ ਵੱਲੋਂ ਹੜਤਾਲ ਸ਼ੁਰੂ ਕਰ ਦਿੱਤੀ ਗਈ ਹੈ ਤੇ ਵੱਡੀ ਚਿੰਤਾ 'ਚ ਲੋਕ ਨਜ਼ਰ ਆ ਰਹੇ ਨੇ।